ਸਵਾਗਤ ਆ ਦੋਸਤੋ ਤੁਹਾਡਾ ਇਸ ਵੀਡੀਓ 'ਚ। ਆਪਾਂ ਖੜੇ ਸੀਗੇ ਮੋਗੇ, ਤੁਸੀਂ ਦੇਖ ਰਹੇ ਹੋ ਬੈਕ ਸਾਈਡ ਤੇ ਮੇਰੇ ਬੁਲਟਾਂ ਦੀ ਮਾਰਕੀਟ ਲੱਗੀ ਆ। ਅੱਜ ਹੈਗਾ ਐਤਵਾਰ, ਐਤਵਾਰ ਨਾ ਬੁਲਟਾਂ ਦੀ ਮਾਰਕੀਟ ਲੱਗਦੀ ਆ ਬੱਸ ਸਟੈਂਡ ਦੇ ਜਮਾਂ ਲਾਗੇ, ਸ਼ਹੀਦ ਭਗਤ ਸਿੰਘ ਇਹ ਮਾਰਕੀਟ ਆ। ਮੋਟਰਸਾਈਕਲ ਖੜੇ ਆ, ਹੋਰ ਵੀ ਮੋਟਰਸਾਈਕਲ ਆ, ਪਰ ਆਪਾਂ ਜਿਹੜਾ ਅੱਜ ਦੇਖਣੇ ਆ ਤੁਹਾਨੂੰ ਦਿਖਾਵਾਂਗੇ ਬੁਲਟਾਂ ਦੀ ਜਿਹੜੀ ਆ ਉਹ ਮਾਰਕੀਟ। ਤੇ bullet ਆਪਾਂ ਤੁਹਾਨੂੰ ਸਾਰੇ ਹੀ ਦਿਖਾ ਦੇਣੇ ਆ, ਚਾਹੇ ਉਹਦੇ 'ਚ ਸਿੱਧੇ ਗੇਅਰਾਂ ਵਾਲੇ ਹੋਣ, ਚਾਹੇ ਪੁੱਠੇ ਗੇਅਰਾਂ ਵਾਲੇ ਹੋਣ, ਚਾਹੇ ਪੁਰਾਣੇ ਮਾਡਲ ਹੋਣ, ਚਾਹੇ ਨਵੇਂ ਮਾਡਲ ਹੋਣ, ਤੇ ਸਾਰੇ ਬੁਲਟਾਂ ਦਾ ਤੁਹਾਨੂੰ ਡਿਟੇਲ ਦੱਸਾਂਗੇ, ਪੂਰਾ ਰੇਟ ਦੱਸਾਂਗੇ। ਤੇ ਆਪਾਂ ਮੀਤ ਬਾਈ ਨਾਲ ਗੱਲ ਕਰਦੇ ਆ। ਮੀਤ ਬਾਈ ਦੀ ਜਿਹੜੀ ਆ ਇਹ ਹੈਗੀ ਆ ਉਹਨਾਂ ਦਾ ਡੀਲਰਸ਼ਿਪ ਆ ਇਹ, ਉਹਨਾਂ ਨਾਲ ਗੱਲ ਕਰ। ਆਪਾਂ ਨਾ ਮੀਤ ਬਾਈ ਦੀ ਆਟੋ ਡੀਲਰ ਤੇ ਖੜੇ ਸੀਗੇ, ਡੀਲਰ ਪੁਆਇੰਟ ਤੇ, ਜਿੱਥੇ bullet sale ਕਰਦੇ ਆ। ਇਹਨਾਂ ਦੇ ਜਿਹੜਾ ਡੀਲਰ ਪੁਆਇੰਟ ਆ ਉਹਦਾ ਨਾਮ ਹੈਗਾ ਚੜਿੱਕ ਆਟੋ ਡੀਲਰ। ਤੇ ਇਹ ਐਤਵਾਰ ਤਾਂ ਇੱਥੇ ਮੰਡੀ ਲਾਉਂਦੇ ਆ ਸ਼ਹੀਦ ਭਗਤ ਸਿੰਘ ਮਾਰਕੀਟ 'ਚ, ਆ ਦੇਖੋ ਇਸ ਸਾਈਡ ਤੇ। ਤੇ ਬਾਕੀ ਦਿਨ ਜਿਹੜੀ ਆ ਇਹਨਾਂ ਦੀ ਸ਼ਾਪ ਹੈਗੀ ਆ ਇੱਥੇ ਪੱਕਾ ਦਸਾਂਝ ਰੋਡ, ਪੱਕਾ ਦਸਾਂਝ ਰੋਡ ਤੇ। ਆਪਾਂ ਗੱਲ ਕਰਦੇ ਆ ਸਾਰੇ bullet classic standard ਜਿੰਨੇ ਵੀ ਇਹਨਾਂ ਕੋਲ bullet ਖੜੇ ਆ, ਕਿਹੜੇ ਕਿਹੜੇ ਆ, ਆ ਜਾਓ। ਇਹ ਆ ਮੀਤ ਬਾਈ, ਇਹ ਇਹਨਾਂ ਦੀ ਇਹ ਹੈਗੀ ਆ ਡੀਲਰ ਪੁਆਇੰਟ ਇਹਨਾਂ ਦਾ ਹੈਗਾ। ਤੇ ਵੀਰੇ ਆਪਣਾ ਨਾਂ ਕੀ ਆ ਡੀਲਰ ਦਾ?
ਮੇਰਾ ਨਾਮ ਆਪਣਾ ਚੜੈਕ ਆਟੋ ਡੀਲਰ।
ਚੜਿੱਕ ਆਟੋ ਡੀਲਰ।
ਹਾਂ, ਐਤਵਾਰ ਇੱਥੇ ਹੁੰਦੇ ਆ, ਅੱਗੋਂ ਪਿੱਛੇ ਦਸਾਈ ਰੋਡ ਤੇ ਪੱਕੇ ਦੇ ਨੇ, ਸੈਕੰਡ ਸਕੂਲ 4 ਨੰਬਰ ਗਲੀ।
ਐਤਵਾਰ ਤਾਂ ਮੈਂ ਦੱਸਿਆ ਵੀ ਇੱਥੇ ਹੁੰਨੇ ਆਪਾਂ ਪੱਕਾ ਦਸਾਂਝ ਰੋਡ ਤੇ ਹਨਾ ਆਪਣੀ। ਠੀਕ ਆ ਜੀ। ਤੇ ਆਪਣੇ ਕੋਲ bullet ਖੜੇ ਆ, ਸਾਰੇ ਹੀ ਖੜੇ ਆ।
ਬਹੁਤ ਟੱਕਰ ਸਾਰੇ ਹੀ ਖੜੇ ਹਨ।
ਠੀਕ ਆ। ਤੇ ਦੱਸਿਓ ਆਹ ਕਿਹੜਾ bullet ਹੈਗਾ?
ਇਹ 18 ਮਾਡਲ ਆ, ਕਲਾਸਿਕ।
ਇਹ ਕਲਾਸਿਕ ਆ, ਘੈਂਟ ਆ ਹਨਾ bullet ਯਾਰ, ਜਮਾ ਸਾਫ਼ ਪਿਆ ਹੈਗਾ। 18 ਮਾਡਲ ਆ।
18 ਮਾਡਲ, ਲਾਏ ਲੱਗਿਆ, ਸਭ ਕੁਝ ਲੱਗਿਆ।
ਓਕੇ।
ਹਾਂ,
ਕੈਸ਼ ਦਾ
ਕੈਸ਼ ਦਾ ਇਹ ਮਿਲੂ ਆਪਣਾ 1.65।
1.65 ਦਾ। ਸਾਰਾ ਕੁਝ ਓਕੇ ਆ ਤੇ ਇੰਜਨ ਉਂਜਨ ਜਮਾ ਓਕੇ ਆ।
ਸਾਰਾ ਕੁਝ ਓਕੇ, ਓਕੇ ਓਕੇ ਸਾਰਾ ਕੁਝ।
ਦੇਖੋ ਇਹਦੀ ਕੰਡੀਸ਼ਨ ਕਿੰਨੀ ਸਾਫ਼ ਆ ਹਨਾ, ਲੱਗਦਾ ਨਹੀਂ 18 ਮਾਡਲ ਹੋਊਗਾ।
ਹਾਂਜੀ, 18 ਮਾਡਲ ਤੇ ਗਾਂ ਆ ਗਿਆ 16 ਮਾਡਲ।
ਇਹ ਕਲਾਸਿਕ ਆ, ਇਹ standard ਆ,
ਇਹ standard ਆ ਗਿਆ, standard.
ਇਹ 16 ਮਾਡਲ ਆ, ਵੀਲ ਲੱਗੇ ਆ ਹਨਾ।
ਇਹ 16 ਮਾਡਲ ਆ। ਇਹ ਲੱਗੇ, ਹਾਰਨ ਲੱਗੇ ਵੱਡੇ, ਕਿੱਕ ਸਟਾਰਟ, ਵਿੰਡ ਸਲੈਂਸਰ ਪਿਆ,
ਠੀਕ ਆ। ਕਿੱਕ ਸਟਾਰਟ ਬਾਈਕ ਆ ਇਹ। ਕਿਹੜਾ ਬੈਂਡ ਸਟੈਂਡ?
ਵਿੰਡ ਤੇ ਸਲੈਂਸਰ ਪਿਆ,
ਠੀਕ ਆ, ਸਾਫ਼ ਆ ਜਮਾ, ਇੰਜਨ ਉਂਜਨ ਤਾਂ ਨਹੀਂ ਹੋਇਆ ਕੁਛ?
ਬਿਲਕੁਲ ਰੀਜਨਲ, ਬਿਲਕੁਲ ਸਹੀ ਹੈ।
ਠੀਕ ਆ।
ਇਹ ਮਿਲੂ ਤੈਨੂੰ 1.55 ਦਾ।
1.55 ਦਾ।
ਹਾਂਜੀ,
ਠੀਕ ਆ। ਇਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆਰਸੀ ਉਰਸੀ ਤੁਹਾਡੀ ਆ, ਸਾਰਾ ਕੁਝ ਤੁਸੀਂ ਕਰਕੇ ਦਵੋਗੇ।
ਉਹ ਸਾਡੀ ਜ਼ਿੰਮੇਵਾਰੀ ਹੁੰਦੀ ਆ, ਸਾਰਾ ਕੁਝ ਅਸੀਂ। ਉਦੋਂ ਬਾਅਦ ਆ ਗਿਆ 22 ਮਾਡਲ ਆ, 23 24 ਚ ਨਿਕਲਿਆ।
ਠੀਕ ਆ। ਇਹ ਕਿਹੜਾ ਵਾ? ਇਹ ਬਾਈਕ ਕਿਹੜਾ? ਇਹ ਕਲਾਸਿਕ,
ਇਹ ਕਲਾਸਿਕ ਆ, ਜਿਹੜਾ ਨਿਊ ਆਇਆ, ਜਿਹੜਾ ਹੁਣ ਨਵਾਂ ਮਾਡਲ ਆ।
ਇਹ ਨਵਾਂ ਮਾਡਲ ਆ, 22 ਮਾਡਲ, 23 ਮਾਡਲ ਆ।
ਹਾਂਜੀ, ਨਹੀਂ ਨਹੀਂ, ਇਹ 23 12ਵੇਂ ਮਹੀਨੇ ਦਾ, 2200 ਕਿਲੋਮੀਟਰ ਚੱਲਿਆ ਇਹਦਾ।
ਇਹ ਇੱਧਰ ਦਿਖਾਇਓ, ਇਹਦੀ ਕਿੱਕ ਨਹੀਂ ਹੈਗੀ। ਇਹ ਜਿਹੜੇ ਹੁਣ ਆਏ ਆ ਬਾਈਕ ਉਹ ਆ ਇਹ।
ਹਾਂਜੀ, ਜਮਾ ਨਿਊ ਆ, ਏਜੰਸੀ ਪੀਸ ਆ।
ਹਾਂ, ਓਕੇ, ਇਹ ਤਾਂ ਜਮਾ ਨਵਾਂ ਪੀਸ ਆ।
ਨਵਾਂ।
ਕਿੰਨਾ ਕੁ ਚੱਲਿਆ ਇਹ?
ਇਹ ਚੱਲਿਆ 2200 ਕਿਲੋਮੀਟਰ।
2200 ਕਿਲੋਮੀਟਰ ਚੱਲਿਆ। ਮੀਟਰ ਦਿਖਾ ਦਿਓ। ਇਹ ਤਾਂ ਜਮਾ ਕੈਸ਼ ਸੀ ਕਿ ਕਿਵੇਂ ਲੋਨ ਤੇ?
Cash, cash, cash.
ਠੀਕ ਆ। ਕੀ ਰੇਟ ਕੀ ਕੱਢਿਆ ਇਹਦਾ ਹੁਣ?
ਇਹ 2 ਲੱਖ ਦਾ ਮਿਲੂਗਾ ਜੀ।
2 ਲੱਖ ਦਾ। ਜਮਾ ਸਾਫ ਆ। ਡਿਸਕਾਂ ਇਹਦੀਆਂ ਸਿੰਗਲ ਆ ਕਿ ਡਬਲ?
ਡਬਲ ਡਿਸਕ ਆ, ਡਬਲ ਡਿਸਕ ਇਹ।
ਡਬਲ ਡਿਸਕ ਆ। ਇਹ ਮੋਟਰਸਾਈਕਲ ਵੀ ਘੈਂਟ ਆ ਯਾਰ। 2200 ਕਿਲੋਮੀਟਰ ਚੱਲਿਆ ਜੀ।
ਮੋਗਾ ਨੰਬਰ ਆ, ਮੋਗਾ ਨੰਬਰ।
ਅੱਛਾ, PB 29 number ਆ, ਪਿੱਛੇ ਦਿਖਾ ਦਿਓ। ਮੋਗੇ ਦਾ ਲੋਕਲ ਨੰਬਰ ਆ ਇਹ। ਵੈਸੇ ਮੋਟਰਸਾਈਕਲ ਤੁਸੀਂ ਦੂਰੋਂ ਤਾਂ ਨਹੀਂ ਬਾਹਲੇ ਲੈਂਦੇ?
ਨਾ ਨਾ, ਬਾਹਲੇ ਮੋਗੇ ਦੇ ਹੀ ਹੁੰਦੇ ਆਪਣੇ ਕੋਲ।
ਆਪਣੇ ਕੋਲ ਸਾਰੇ ਮੋਟਰਸਾਈਕਲ।
ਚੱਲੇ ਰੀਜਨਲ ਹੋਣਗੇ।
ਅੱਛਾ, ਜਿਵੇਂ 2200 ਮੀਟਰ 2200 ਹੀ ਹੋਊਗਾ ਹਨਾ?
ਹਾਂ, 2200 ਇਹ ਗਰੰਟੀ ਹੋਊਗੀ।
ਠੀਕ ਆ, ਔਨ ਰਿਕਾਰਡ। ਆ ਕਿਹੜਾ ਬਾਈਕ ਆ?
ਹਾਂਜੀ, ਇਹ ਆ ਗਿਆ 21 ਮਾਡਲ।
ਇਹ ਵੀ ਨੰਬਰ ਦਿਖਾ ਦਿਓ, ਲੋਕਲ ਨੰਬਰ।
ਇਹ ਮੋਗਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ, 15,000 ਹੀ ਚੱਲਿਆ।
ਸਰਕਾਰੀ ਪਲੇਟਾਂ ਲੱਗੀਆਂ ਇਹਨੂੰ ਵੀ। ਦੇਖੋ, ਸਰਕਾਰੀ ਪਲੇਟਾਂ ਲੱਗੀਆਂ, 15,000 ਚੱਲਿਆ ਇਹ।
ਰੀਜਨਲ ਵਿੰਡ ਸਲੈਂਸਰ ਨਾਲ ਦਾ ਹੀ ਹੈ, ਸਾਰਾ ਕੁਝ ਨਾਲ ਦਾ।
ਠੀਕ ਆ। ਸਿੰਗਲ ਡਿਸਕ ਆ?
ਇਹ ਸਿੰਗਲ ਹੀ ਆਉਂਦੇ ਆ।
ਕਿੰਨਾ ਮਾਡਲ?
ਇਹ 21।
21 ਮਾਡਲ ਆ। ਸਾਫ ਆ ਜਮਾ ਬਾਈਕ, ਬਿਲਕੁਲ ਸਾਫ ਆ।
ਸਾਰਾ ਰੀਜਨਲ ਹੋਊਗਾ, ਇਹ ਗਰੰਟੀ ਹੋਊਗੀ ਚੱਲੇ।
ਇਹਦੀ ਗਾਰੰਟੀ ਆ ਪੂਰੀ।
ਚੱਲੇ ਦੀ ਵੀ ਗਰੰਟੀ ਹੋਊਗੀ।
ਠੀਕ ਆ ਯਾਰ, ਆ ਤਾਂ ਪੀਸ ਹੀ ਬੜਾ ਘੈਂਟ ਆ ਯਾਰ, ਮੈਨੂੰ ਸਭ ਤੋਂ ਵਧੀਆ ਆਹ ਲੱਗਿਆ। ਤੇ ਕੀ ਰੇਟ ਕੀ ਇਹਦਾ?
ਇਹ ਆਪਾਂ 1,80,000 ਦਾ ਮਿਲੂਗਾ।
180 ਦਾ।
ਹਾਂਜੀ।
ਠੀਕ ਆ, ਲੋਕਲ ਨੰਬਰ ਆ।
ਲੋਕਲ ਮੋਗਾ ਨੰਬਰ ਹੀ ਹੁੰਦੇ ਆ ਆਪਣੇ ਕੋਲ ਜ਼ਿਆਦਾਤਰ।
ਠੀਕ ਆ, ਠੀਕ ਆ, ਠੀਕ ਆ। ਕੋਈ ਵੀ ਕਿਤੋਂ ਵੀ ਆਉਂਦਾ ਬੰਦਾ ਫੋਨ ਕਰਕੇ ਆਪਾਂ ਨੂੰ ਆ ਸਕਦਾ ਹਨਾ?
ਹਾਂਜੀ, ਉਹ ਆ ਸਕਦਾ ਹੈ।
ਠੀਕ ਆ। ਆ ਅਗਲਾ ਬਾਈਕ
ਇਹ ਆ ਗਿਆ ਆਪਣਾ 15 ਮਾਡਲ।
15 ਮਾਡਲ ਦੇਖ।
ਹਾਂ, ਮੂਹਰਲਾ ਟਾਇਰ ਨਾਲ ਦਾ ਹਜੇ ਉਵੇਂ ਪਿਆ, ਚੱਲਿਆ 40,000 ਰੀਨਲ।
ਠੀਕ ਆ, ਐ ਲੱਗਦਾ ਨਹੀਂ 15 ਮਾਡਲ ਹਨਾ ਯਾਰ। ਟੈਂਕੀ ਜਮਾ ਸਾਫ ਆ। ਜਾਂ ਲੈਮੀਨੇਟਡ ਕਰੀ ਹੋਣੀ ਆ ਪਹਿਲਾਂ?
ਬਿਲਕੁਲ ਸਾਫ ਆ ਮੋਟਰਸਾਈਕਲ। ਨਹੀਂ, ਪੇਸਟਿੰਗ ਪਹਿਲਾਂ ਕੀਤੀ ਸੀ, ਮੁੜ ਕੇ ਲਾਈ ਸੀ ਆਪਾਂ।
ਹਾਂ, ਪੇਸਟਿੰਗ ਕਰੀ ਹੋਣੀ ਆ। ਤੇ 15 ਮਾਡਲ ਆ ਹਨਾ?
ਇਹ 15 ਮਾਡਲ ਆ।
ਕਿੱਕ ਸਟਾਰਟ ਆ ਸਾਰਾ ਕੁਝ। ਇਹ ਇਹਨਾਂ 'ਚ ਨਹੀਂ ਆਉਂਦੀ ਸੀ ਡਿਸਕ ਬ੍ਰੇਕ?
ਨਹੀਂ, ਇਹਨਾਂ ਦੇ ਡਿਸਕ ਨਹੀਂ ਹੈ ਜੀ, ਇਹ ਡਿਸਕ ਤੋਂ ਬਿਨਾਂ।
ਠੀਕ ਆ। ਇਹਦਾ ਰੇਟ ਕੀ?
ਉਹ ਨੀਚੇ ਇਹ ਆਪਾਂ 155 ਦਾ ਦੇਣਾ।
155 ਦਾ। ਇਹਨੂੰ ਆਪਾਂ 155 ਦਾ ਦੇ ਦਾਂਗੇ।
ਹਾਂ।
ਮੀਟਰ ਮੋਟਰ ਸਾਰਾ ਕੁਝ ਓਰੀਜਨਲ ਆ।
ਨਾ, ਰੀਨਲ ਉਹ ਗਰੰਟੀ, ਚੱਲੇ ਦੀ ਗਰੰਟੀ, ਇੰਜਨ ਦੀ ਵੀ ਗਰੰਟੀ।
ਇੰਜਨ ਦੀ ਵੀ ਗਾਰੰਟੀ। ਠੀਕ ਆ। ਅੱਗੇ ਆਹ 19 ਮਾਡਲ, ਇਹ ਤਾਂ ਨਵਾਂ ਹੀ ਆ ਜਮਾ ਬਾਈਕ।
ਉਦੋਂ ਆ ਗਿਆ 19 ਮਾਡਲ। ਬਿਲਕੁਲ ਨਵਾਂ। ਇਹ ਰੀਨਲ ਜਿੰਨਾ ਚੱਲਿਆ 31,000 ਹੀ ਚੱਲਿਆ।
ਆ ਦਿਖਾ ਦਿਓ, 31,000 ਚੱਲਿਆ, ਰੀਨਲ ਚੱਲਿਆ।
ਰੀਨਲ। ਲੋਕਲ ਨੰਬਰ ਹੈ ਤੇ ਨਿਹਾਲ ਸਿੰਘ ਵਾਲੇ ਦਾ।
ਠੀਕ ਆ, ਨਿਹਾਲ ਸਿੰਘ ਵਾਲੇ ਦਾ ਨੰਬਰ ਆ। ਪਿੱਛੋਂ ਦਿਖਾ ਦਿਓ, ਲੋਕਲ ਨੰਬਰ ਆ ਨਿਹਾਲ ਸਿੰਘ ਵਾਲੇ ਦਾ।
ਹਾਂ,
ਮਤਲਬ ਜਿੰਨੇ ਯਾਰ ਮੋਟਰਸਾਈਕਲ ਆਪਣੇ ਸਾਰਿਆਂ ਦੀ ਗਾਰੰਟੀ ਆ, ਇੰਜਨ ਉਂਜਨ ਸਾਰਾ ਕੁਝ, ਕੋਈ ਵੀ ਪੇਂਟ ਨਾ ਹੋਇਆ ਹੋਵੇ ਟੈਂਕੀ ਨੂੰ ਕੁਝ।
ਸਾਰੇ ਸਾਰੇ ਮੈਂ ਗਰੰਟੀ, ਰੰਗ ਦੀ ਵੀ ਗਰੰਟੀ, ਬਹੁਤ ਗਰੰਟੀ ਪੇਂਟ ਦੀ। ਜਿਹੜਾ ਹੋਊਗਾ ਦੱਸ ਕੇ ਦਵਾਂਗੇ ਪੇਂਟ ਹੋਇਆ।
ਠੀਕ ਆ। ਇਹਦਾ ਰੇਟ ਕੀ?
ਇਹ 2 ਲੱਖ ਰੁਪਏ ਦਾ।
2 ਲੱਖ। ਸਹੀ ਆ।
ਤੇ ਇਹ ਜਿਹੜੇ ਬਾਈਕ ਆ, ਲੋਨ ਲੂਨ ਹੋ ਜਾਂਦੇ?
ਲੋਨ ਹੋ ਜਾਂਦੇ ਆ।
ਕਿਵੇਂ ਮਤਲਬ?
50,000 ਰੁਪਿਆ ਡਾਊਨ ਪੇਮੈਂਟ ਦੇ ਕੇ।
ਯਾਰ ਬਾਕੀ ਦੇ ਅਮਾਉਂਟ ਤੇ ਲੋਨ?
ਹਾਂਜੀ, ਬਾਕੀ ਲੋਨ ਹੋ ਜਾਊਗਾ।
ਠੀਕ ਆ, ਉਹ ਲੋਕਲ ਫਾਈਨਾਂਸ ਕਰ ਦਿੰਦੀ?
ਲੋਕਲ ਇੱਥੇ।
ਤੁਸੀਂ ਆਪਾਂ ਨੇ 50,000 ਰੁਪਈਆ ਲੈ ਕੇ ਆਉਣਾ, ਕੋਈ ਵੀ ਮੋਟਰਸਾਈਕਲ ਖਰੀਦਣਾ ਆਪਾਂ, ਬਾਕੀ ਇਹ ਬਾਈ ਲੋਨ ਕਰਾ ਦੂਗਾ।
ਹਾਂਜੀ, ਲੋਨ ਕਰਵਾ ਦਾਂਗੇ।
ਠੀਕ ਹੈ। ਤੇ ਅਗਲਾ ਬਾਈਕ ਕਿਹੜਾ ਹੈਗਾ?
ਅਗਲਾ ਆ ਗਿਆ 19 ਮਾਡਲ, ਇਹ PB 76।
ਇਹ ਵੀ standard ਆ?
ਹਾਂਜੀ, ਇਹ ਹੈਗਾ ਧਰਮਕੋਟ ਦਾ ਨੰਬਰ।
ਓਕੇ,
ਆਪਣਾ 14,000 ਰੀਨਲ ਚੱਲਿਆ ਜਿੰਨਾ ਚੱਲਿਆ।
ਠੀਕ ਹੈ, ਠੀਕ ਹੈ। ਮੀਟਰ ਦਿਖਾ ਦਿਓ, 14,000 ਹੀ ਚੱਲਿਆ ਇਹ, ਜਮਾ ਓਰੀਜਨਲ ਆ, ਧਰਮਕੋਟ ਦਾ ਨੰਬਰ ਆ।
ਹਾਂ, ਇਹ ਮਿਲੂ ਤੁਹਾਨੂੰ 2,10,000 ਦਾ।
2,10,000 ਦਾ। ਮਾਡਲ ਕਿਹੜਾ ਸੀ?
10,000 ਦਾ। ਇਹ 19।
19 ਮਾਡਲ, 2,10,000 ਦਾ।
10,000।
ਕਿਉਂਕਿ ਇਹਨਾਂ ਮੋਟਰਸਾਈਕਲਾਂ ਦੀ ਡਿਮਾਂਡ ਵੀਰੇ ਜ਼ਿਆਦੀ ਆ
ਇਹਨਾਂ ਜ਼ਿਆਦੇ ਹੈ ਕਿ ਹਾਂਜੀ, ਕਾਰਵੇਟਰ ਵਾਲੇ ਕਰਕੇ।
ਕਾਰਬੋਰੇਟਰ ਕਰਕੇ। ਹੁਣ ਤੱਕ ਇੱਕ ਉੱਕ ਖਤਮ ਹੋ ਗਈ ਨਾ।
ਹੁਣ ਤੱਕ ਇੱਕ ਹੀ ਲਾਤੀ ਉਹਨਾਂ ਨੇ, ਇੰਜਣ ਵੀ ਬਲਦਾ ਚਲੂਤੀ ਉਦੋਂ ਬਾਅਦ।
ਠੀਕ ਆ, ਠੀਕ ਆ। ਕਿਉਂਕਿ ਕਿਸੇ ਨੇ ਆਪਣਾ ਸ਼ੌਂਕ ਪੂਰਾ ਕਰਨਾ, ਕੋਈ ਬਾਹਰੋਂ ਆਇਆ ਹਨਾ, NRI ਜਾਂ।
ਹਾਂਜੀ ਹਾਂਜੀ, ਉਹ ਦੇ ਦਾਂਗੇ ਆਪਾਂ, ਜੋ ਮਰਜ਼ੀ ਫੇਰ ਵੇਚ ਕੇ ਜਾ ਸਕਦਾ ਸਾਨੂੰ।
ਠੀਕ ਆ। ਆ ਮਾਡਲ ਕੀ ਆ?
ਇਹ ਵੀ 19 ਮਾਡਲ ਹੈ, ਇਹ 18,000 ਚੱਲਿਆ।
ਅੱਛਾ,
ਇਹ ਵੀ 2 ਲੱਖ ਦਾ।
ਓਰੀਜਨਲ ਚੱਲਿਆ ਇਹ?
ਰੀਨਲ ਗਾਰੰਟੀ।
ਠੀਕ ਆ। ਇਹ 2 ਲੱਖ ਦਾ।
ਹਾਂਜੀ, ਨੰਬਰ ਲੁਧਿਆਣੇ ਦਾ ਹੈ।
ਨੰਬਰ ਲੁਧਿਆਣੇ ਦਾ। ਮੋਟਰਸਾਈਕਲ ਇਹ ਵੀ ਸਾਫ਼ ਆ।
ਹਾਂਜੀ ਹਾਂਜੀ ਹਾਂਜੀ,
ਇਹ 2 ਲੱਖ ਦਾ ਦੇ ਦਾਂਗੇ। ਇਹਦੀ ਵੀ ਕੰਡੀਸ਼ਨ ਜਮਾ ਸਾਫ਼ ਬਿਲਕੁਲ, ਟਾਇਰ ਟੂਰ ਵੀ ਬਿਲਕੁਲ ਨਵੇਂ ਆ, ਨਾਲ ਦੇ ਟਾਇਰ ਆ ਹਨਾ।
ਉਹ ਨਾਲ ਦੇ ਨਾਲ ਦੇ ਨਾਲ ਦੇ ਹਾਰਨ ਲੱਗੇ ਆ ਤੇ ਵਿੰਡ ਸਲੈਂਸਰ ਰੀਨਲ ਆ ਨਾਲ ਦਾ ਸਾਰਾ।
ਠੀਕ ਆ। ਇਹ ਵਿੰਡ ਸਲੈਂਸਰ ਲੱਗਿਆ ਹੈਗਾ ਤੇ ਹਾਰਨ ਵੱਡੇ ਲੱਗੇ ਆ।
ਹਾਂਜੀ ਹਾਂ, ਸਾਰਾ ਕੁਝ
ਤੇ ਆਪਾਂ ਬਈ ਆਪਣੇ ਕੋਲ ਸਾਰੇ ਬਾਈਕ ਜਿਹੜੇ ਆ ਇਹ ਸਟੈਂਡਰਡ ਹੀ ਜ਼ਿਆਦੇ ਆਪਾਂ ਪਸੰਦ ਰੱਖਦੇ।
ਸਟੈਂਡਰਡ ਜ਼ਿਆਦੇ। ਕਲਾਸਿਕ ਵੀ ਨਹੀਂ, ਕਲਾਸਿਕ ਰਾਤ ਵੇਚ ਤੇ ਦੋ ਵੇਚੀ ਆਪਾਂ, ਵਾਈਟ ਸੀਗਾ ਤੇ ਗਨਮਲ ਸੀ, ਉਹ ਰਾਤ ਵੇਚੀ।
ਹਾਂ, ਠੀਕ ਆ, ਓਕੇ। ਕਿਸੇ ਨੇ ਵੀ ਬਾਈਕ ਖਰੀਦਣਾ ਬਾਈਕ ਨੂੰ ਫੋਨ ਕਰ ਸਕਦਾ, ਆਪਾਂ ਨੰਬਰ ਦੇ ਦਿਆਂਗੇ ਵੀਡੀਓ 'ਚ।
ਚੈਰੀ ਖੜਾ ਕਲਾਸਿਕ ਆਪਣੇ ਕੋਲੇ।
ਇੱਕ ਉਹ ਬਾਈਕ ਆਪਣੇ ਕੋਲੇ,
ਉਹ ਆਪਣੇ ਕੋਲੇ ਹੈਗਾ ਆਪਣਾ 17 ਮਾਡਲ ਆ, 900 ਕਿਲੋਮੀਟਰ ਚੱਲਿਆ, ਹਜੇ ਬਫਨ ਕਰਨ ਵਾਲਾ, ਧੋਣ ਵਾਲਾ।
ਆ ਜਾਓ। ਅੱਛਾ, ਇਹ ਵਾਸ਼ ਕਰਨ ਵਾਲਾ
900 ਚੱਲਿਆ ਰੀਨਲ।
ਕਿਵੇਂ ਖੜਾਈ ਛੱਡਿਆ ਜਿਉਂ ਲਿਆ?
ਬਾਹਰਲੇ ਹੀ ਬੰਦੇ ਅੰਦਰ।
17 ਮਾਡਲ।
17 ਮਾਡਲ, ਹਾਂ, 900 ਕਿਲੋਮੀਟਰ ਚੱਲਿਆ।
ਠੀਕ ਆ। ਬਾਕੀ ਉਹਦੀ ਗਾਰੰਟੀ ਆ ਸਾਰਾ ਇੰਜਨ ਉਂਜਨ ਬਿਲਕੁਲ।
ਉਹ ਗਾਰੰਟੀ ਹੋਊਗਾ ਬਿਲਕੁਲ। ਹਜੇ ਇਹ 195 ਦਾ।
ਕੀ ਰੇਟ ਕੀ ਹੈ?
ਹਾਂ, ਇੱਕ ਆਪਣੇ ਕੋਲੇ 23 ਮਾਡਲ ਖੜਾ ਕਿੱਕ ਵਾਲਾ, ਉਹਦੇ ਲਾਏ ਲੱਗੇ ਆ, ਉਹ ਸਾਰਾ ਚੱਲਿਆ ਹੀ 12,000 ਕਿਲੋਮੀਟਰ।
195 ਦਾ। ਠੀਕ ਆ। ਹੂੰ ਹੂੰ ਅੱਛਾ,
ਹਾਂਜੀ, ਉਹ ਦੁਕਾਨ ਤੇ ਬਫਨ ਕਰਨ ਵਾਲਾ ਹੈ, ਸਟੈਂਡਰਡ ਹੀ ਹੈ।
ਸਟੈਂਡਰਡ। ਓਕੇ, ਉਹਦਾ ਕੀ ਰੇਟ ਰੂਟ?
ਉਹ ਆਪਣਾ 2.10 ਦਾ।
2,10,000 ਦਾ। ਚਲੋ ਉਹ ਤਾਂ ਅਜੇ ਆਇਆ ਨਹੀਂ ਹੈਗਾ।
ਹਾਂ,
ਬਾਕੀ ਸਾਰੇ ਮੋਟਰਸਾਈਕਲ ਹੀ ਵਧੀਆ, ਕੋਈ ਕਿਸੇ ਦੀ ਕੋਈ ਕੰਪਲੇਨ ਨਹੀਂ।
ਆਪਣੇ ਕੋਲ ਸਾਰੇ ਨਵੇਂ ਹੁੰਦੇ ਮੋਟਰਸਾਈਕਲ। ਨਾ ਨਾ, ਉਹ ਗਾਰੰਟੀ ਹੋਊਗੀ ਕੰਪਲੀਟ।
ਠੀਕ ਆ। ਬਾਕੀ ਲੈਸ ਲੂਸ ਕਰ ਦਿਓ ਜੇ ਕੋਈ।
ਮਾਨ ਤਾਨ ਕਰ ਦਾਂਗੇ ਬਾਹਲਾ ਆਪਾਂ ਨੂੰ।
ਜ਼ਰੂਰ, ਹਾਂ, ਮਾਨ ਤਾਨ ਜ਼ਰੂਰ ਕਰਿਓ।
ਹਾਂਜੀ,
ਠੀਕ ਆ।
ਆ ਲਾਈਟ ਕੱਲੀ ਪਾਈ ਆ ਉਹਨਾਂ ਨੇ ਤੇ ਸਰਕਾਰੀ ਨੰਬਰ ਪਲੇਟਾਂ ਲੈ ਕੇ।
ਅੱਛਾ, ਹਾਂ, ਲਾਈਟ ਲਾਈ ਹੈ ਹਨਾ, ਲਾਈਟ ਇਹਦੀ ਚੇਂਜ ਕਰੀ ਆ, ਬਾਕੀ ਸਾਰਾ ਕੁਝ ਠੀਕ ਆ। ਆ ਸਾਰੇ ਬੁਲਟ ਦਿਖਾ ਦਿਓ ਇੱਕ ਵਾਰ, ਕੰਡੀਸ਼ਨ ਸਾਰਿਆਂ ਦੀ ਨਵੀਂ ਹੋਈ ਆ।
ਨਹੀਂ, ਆਪਣੇ ਕੋਲ ਸਾਰੇ ਨਵੇਂ ਹੁੰਦੇ ਆ।
ਠੀਕ ਆ।
ਤੇ ਬਾਕੀ ਆਪਾਂ ਉੱਥੇ ਹੁੰਦੇ ਆ।
ਆ ਪੱਕਾ ਦਸਾਂ ਰੋਡ ਤੇ ਸੈਕੰਡ ਸਕੂਲ ਦੇ ਨਾਲ 4 ਨੰਬਰ ਗਲੀ 'ਚ, ਚੜੈਕ ਆਟੋ ਦੀ।
ਪੱਕਾ ਦਸਾਂ ਰੋਡ ਤੇ। ਠੀਕ ਆ, ਚੜਿੱਕ Auto dealer.
Number ਬਾਕੀ ਤੁਹਾਡੇ ਕੋਲੇ ਹੋਣਾ ਜੀ।
ਹਾਂ, ਨੰਬਰ ਵੀਡੀਓ 'ਚ ਪਾ ਦੂੰਗਾ ਵੀਰੇ।
ਨੰਬਰ ਹੈਗਾ 98763 70647।
98763 706 47।
47।
ਠੀਕ ਆ ਵੀਰੇ, ਮਿਲਦੇ ਆ।
ਹਾਂਜੀ, ਕੋਈ ਨਹੀਂ, ਠੀਕ ਹੈ ਜੀ।
ਓਕੇ।